ਅ ਪਿਛਲੇ ਦਿਨੀ ਡੀਆਈਜੀ ਸਾਹਿਬ ਨੇ ਇੱਥੇ ਆ ਕਰਕੇ ਸਾਡੇ ਸਾਰੇ ਜੀਓਜ਼ ਐਸਐਚਓਜ਼ ਦੀ ਮੀਟਿੰਗ ਲਈ ਸੀਗੀ ਔਰ ਉਹਦੇ ਵਿੱਚ ਜਿਹੜੇ ਵੀ ਸਾਡੇ ਇਨੀਸ਼ੀਅਲ ਕ੍ਰਾਈਮ ਦੇ ਅਣਸੁਣਜੇ ਕੇਸਿਸ ਸੀਗੇ ਉਹਨਾਂ ਨੂੰ ਦੁਬਾਰਾ ਤੋਂ ਮੁੜ ਵਿਚਾਰਨ ਔਰ ਉਤੇ ਤਫਤੀਸ਼ ਕਰਨ ਵਾਸਤੇ ਕਿਹਾ ਸੀਗਾ ਟੈਕਨੀਕਲ ਸ਼ਹਾਦਤ ਜਿਹੜੀ ਹੈਗੀ ਹੈ ਸਫਾ ਮਿਸਲ ਤੇ ਲਾਉਣ ਵਾਸਤੇ ਕਿਹਾ ਸੀਗਾ ਉਸ ਸਿਲਸਲੇ 'ਚ ਅਨੰਦਪੁਰ ਸਾਹਿਬ ਤੇ ਨੰਗਲ ਸਬਡਿਵੀਜ਼ਨ ਵਿੱਚ ਐਸਪੀ ਪੀਆਈ ਸਾਹਿਬ ਦੀ ਸੁਪਰਵਾਈਜ਼ਨ ਹੇਠ ਡੀਐਸਪੀ ਅਨੰਦਪੁਰ ਸਾਹਿਬ ਤੇ ਉਹਨਾਂ ਦੇ ਐਸਐਚਓਜ਼ ਦੀ ਤੇ ਰੂਪਨਗਰ ਵਿੱਚ ਜਿਹੜਾ ਹੈਗਾ ਐਸਪੀ ਹੈੱਡ ਕੁਆਟਰ ਦੇ ਸੁਪਰਵਾਈਜ਼ਨ ਹੇਠ ਐਸਐਚਓ ਤੇ ਡੀਐਸਪੀ ਸਹਿबान ਦੀ ਜਿਹੜੀ ਹੈਗੀ ਟੀਮ ਬਣਾਈ ਗਈ ਸੀ ਔਰ ਇਸ ਤੋਂ ਇਲਾਵਾ ਜਿਹੜਾ ਚਮਕੌਰ ਸਾਹਿਬ ਤੇ ਮੋਰਿੰਡਾ ਸਬਡਿਵੀਜ਼ਨ ਹੈਗਾ ਉੱਥੇ ਐਸਪੀ ਡੀ ਸਾਹਿਬ ਤੇ ਉਹਨਾਂ ਦੇ ਨਾਲ ਜਿਹੜੇ ਉੱਥੇ ਹਲਕਾ ਜੀਓ ਤੇ ਐਸਐਚਓ ਥੇ ਕਿ ਉਹਨਾਂ ਦੀ ਟੀਮਾਂ ਬਣਾਈਆਂ ਗਈਆਂ ਸੀਗੀਆਂ ਔਰ ਉਹਦੇ ਵਿੱਚ ਹੀ ਕਾਰਵਾਈ ਕਰਦਿਆਂ ਹੋਇਆ ਤਫਤੀਸ਼ ਨੂੰ ਸੁਚੱਜੇ ਢੰਗ ਨਾਲ ਟੈਕਨੀਕਲ ਸ਼ਹਾਦਤ ਲਿਆ ਕਰਕੇ ਕਾਰਵਾਈ ਕਰਦਿਆਂ ਹੋਇਆ ਜਿਹੜਾ ਤੁਹਾਡਾ ਮੌਣਾ ਟੋਲ ਪਲਾਜ਼ੇ ਦੇ ਨੇੜੇ ਜਿਹੜਾ ਇੱਕ ਮਰਡਰ ਹੋਇਆ ਸੀਗਾ ਅਗਸਤ ਵਿੱਚ ਉਹਨੂੰ ਜਿਹੜਾ ਮਨਿੰਦਰ ਸਿੰਘ ਪੁੱਤਰ ਭਜਨ ਸਿੰਘ ਸੀਗਾ ਇਹ ਕੀਰਤਪੁਰ ਸਾਹਿਬ ਦਾ ਰਹਿਣ ਵਾਲਾ ਸੀਗਾ ਔਰ ਇਹਦੀ ਜਿਹੜੀ লাশ ਮਿਲੀ ਸੀਗੀ ਸਾਨੂੰ ਝਾੜੀਆਂ ਵਿੱਚੋਂ ਔਰ ਉਸ ਵੇਲੇ ਸ਼ੱਕ ਸੀਗਾ ਕਿ ਇਹਦਾ ਮਰਡਰ ਹੋਇਆ ਹੈਗਾ ਗੱਲ ਘੁੱਟ ਕੇ ਔਰ ਜਿਹੜਾ ਇਹਦਾ ਅਕਿਊਜ਼ਡ ਹੈਗਾ ਉਹਨੂੰ ਆਪਾਂ ਗ੍ਰਿਫਤਾਰ ਕਰ ਲਿਆ ਹੈ ਔਰ ਉਸ ਤੋਂ ਹੋਰ ਵੀ ਕਾਫੀ ਖੁਲਾਸੇ ਹੋਏ ਨੇ ਹੁਣ ਤਲਕ ਜਿਹੜੀ ਇਹ ਤਫ਼ਤੀਸ਼ ਹੈਗੀ ਹੈ ਉਹਦੇ ਹਿਸਾਬ ਨਾਲ ਇਹਨੇ 10 ਹੋਰ ਵਾਰਦਾਤਾ ਕੀਤੀਆਂ ਨੇ ਜਿਹਦੇ ਵਿੱਚੋਂ ਦੋ ਜਿਹੜੀ ਸਾਡੇ ਜ਼ਿਲ੍ਹੇ ਰੂਪਨਗਰ ਦੀਆਂ ਹੀ ਹੱਗੀਆਂ ਨੇ ਤੁਹਾਨੂੰ ਯਾਦ ਹੋਣਾ ਹੈ ਕਿ ਜਨਵਰੀ ਮਹੀਨੇ 'ਚ ਉੱਥੇ ਸੰਤ ਨਿਰੰਕਾਰੀ ਭਵਨ ਜਿਹੜਾ ਹੈਗਾ ਉਹਦੇ ਬਾਹਰ ਇੱਕ ਡੈੱਡ ਬੋਡੀ ਮਿਲੀ ਸੀਗੀ ਕਾਰ ਵਿੱਚ ਜਿਹੜੀ ਕਿ ਕਾਫੀ ਸ਼ੱਕੀ ਹਾਲਾਤ ਵਿੱਚ ਸੀਗੀ ਔਰ ਉਹਦੇ ਕੱਪੜੇ ਵੀ ਲੱਥੇ ਹੋਏ ਸੀਗੇ ਔਰ ਕੁਝ ਮਾਰਕ ਵੀ ਲਿਖ ਕਰਕੇ ਬੰਦਾ ਉਹਦੇ ਤੇ ਗਿਆ ਸੀਗਾ ਉਸ ਤੋਂ ਇਲਾਵਾ ਇੱਕ ਜਿਹੜਾ ਹੈਗਾ ਚੌਥੇ ਮਹੀਨੇ ਇੱਕ ਕੀਰਤਪੁਰ ਸਾਹਿਬ ਦੇ ਬੇਗੰਪੁਰਾ ਪਿੰਡ ਜਿਹੜਾ ਹੈਗਾ ਉਹਦੇ ਲਾਗੇ ਜਿਹੜਾ ਉੱਥੇ ਇੱਕ ਡੈੱਡ ਬਾਡੀ ਮਿਲੀ ਸੀਗੀ ਉਹ ਵੀ ਸ਼ੱਕੀ ਹਾਲਾਤਾਂ ਵਿੱਚ ਮਿਲੀ ਸੀਗੀ ਔਰ ਉਹਦੇ ਵਿੱਚ ਵੀ ਪਰਚਾ ਜਿਹੜਾ ਹੈਗਾ ਉਹ ਮਰਡਰ ਦਾ ਦਰਜ ਕੀਤਾ ਗਿਆ ਸੀਗਾ ਇਸ ਮੁਜਰਮ ਨੇ ਜਿਹੜਾ ਹੈਗਾ ਇਹ ਤਿੰਨੇ ਕ੍ਰਾਈਮ ਜਿਹੜੇ ਹੈਗੇ ਨੇ ਕਬੂਲੇ ਹੈਗੇ ਨੇ ਇਹਦਾ ਨਾਮ ਹੈਗਾ ਰਾਮ ਸਰੂਪ ਉਰਫ ਸੋਢੀ ਇਹ ਪਿੰਡ ਚੌੜਾ ਜਿਹੜਾ ਹੈਗਾ ਥਾਣਾ ਗੜਸ਼ੰਕਰ ਜ਼ਿਲ੍ਹਾ ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈਗਾ ਇਹ ਇੱਕ ਸੈਕਸ਼ੂਅਲ ਵਰਕਰ ਹੈਗਾ ਗੇ ਹੈਗਾ ਔਰ ਇਹ ਲੋਕਾਂ ਨੂੰ ਜਿਹੜਾ ਹੈਗਾ ਆਪਣੇ ਤਰਫ ਅਟ੍ਰੈਕਟ ਕਰਕੇ ਉਹਨਾਂ ਦੇ ਨਾਲ ਗੱਡੀ ਵਿੱਚ ਚਲਾ ਜਾਂਦਾ ਸੀਗਾ ਔਰ ਅੱਗੇ ਜਾ ਕਰਕੇ ਜਦੋਂ ਉਹਨਾਂ ਦੇ ਨਾਲ ਕੋਈ ਆਪਸ ਵਿੱਚ ਇਸ ਕਫਲ ਹੁੰਦਾ ਸੀ ਮੇ ਬੀ ਜਿਸ ਤਰ੍ਹਾਂ ਪੈਸੇ ਨਹੀਂ ਦਿੱਤੇ ਜਾਂ ਹੋਰ ਕੋਈ ਗਲਤ ਬਾਤ ਹੋ ਗਈ ਤਾਂ ਉਸ ਸਿਲਸਿਲੇ ਵਿੱਚ ਇਹ ਉਹਨਾਂ ਨੂੰ ਜਿਹੜਾ ਹੈਗਾ ਮੌਤ ਦੇ ਘਾਟ ਉਤਾਰ ਦਿੰਦਾ ਸੀਗਾ ਕਿਸੇ ਨੂੰ ਗਲਾ ਘੁੱਟ ਕੇ ਕਿਸੇ ਨੂੰ ਕੋਈ ਸੱਟ ਮਾਰ ਕੇ ਤੇ ਹੁਣ ਤੱਕ ਇਹਨੇ ਜਿਹੜੀ ਵਾਰਦਾਤਾਂ ਮੰਨੀਆਂ ਨੇ ਉਹਦੇ ਵਿੱਚੋਂ 5 ਕੇਸ ਜਿਹੜਾ ਹੈਗੇ ਨੇ ਸਾਨੂੰ ਪਤਾ ਲੱਗੇ ਨੇ ਜਿਹਦੇ ਚੋਂ ਤਿੰਨ ਸਾਡੇ ਜ਼ਿਲ੍ਹੇ ਦੇ ਹੈਗੇ ਨੇ ਇੱਕ ਦੋ ਕੀਰਕਪੁਰ ਸਾਹਿਬ ਥਾਣੇ ਦੇ ਹੈਗੇ ਨੇ ਇੱਕ ਸਿਟੀ ਰੂਪਨਗਰ ਦਾ ਹੈਗਾ ਇਸ ਤੋਂ ਇਲਾਵਾ ਇੱਕ ਫਤੇਗੜ ਸਾਹਿਬ ਪਰਚਾ ਦਰਜ ਹੋਇਆ ਹੈ ਔਰ ਇੱਕ ਜਿਹੜੀ 174 ਦੀ ਕਾਰਵਾਈ ਜਿਹੜੀ ਹੈ ਉਹ ਜ਼ਿਲ੍ਹਾ ਆਪਣੇ ਹੁਸ਼ਿਆਰਪੁਰ ਵਿੱਚ ਹੋਈ ਹੈ ਇਸ ਤੋਂ ਇਲਾਵਾ ਬਾਕੀ ਦੇ ਜਿਹੜੇ 6 ਕੇਸਿਸ ਹੈਗੇ ਨੇ ਉਹਨਾਂ ਵਿੱਚੋਂ ਇੱਕ ਇਨਸੀਡੈਂਟ ਸਾਡੇ ਅਨੰਦਪੁਰ ਸਾਹਿਬ ਦਾ ਉਹਨੇ ਦੱਸਿਆ ਹੈਗਾ ਜਿਹਦੇ ਵਿੱਚ ਉਹਦੇ ਹਿਸਾਬ ਨਾਲ ਮਰਡਰ ਕੀਤਾ ਨਹੀਂ ਸੀਗਾ ਬਟ ਬੰਦੇ ਨੂੰ ਸੱਟਾਂ ਮਾਰੀਆਂ ਸੀਗੀਆਂ ਉਹਨੂੰ ਵੀ ਆਪਾਂ ਟ੍ਰੇਸ ਆਊਟ ਕਰ ਰਏ ਆਗੇ ਔਰ ਬਾਕੀ ਜ਼ਿਲ੍ਹਿਆਂ ਨਾਲ ਰਾਬਤਾ ਕਰਕੇ ਜਿਹੜੇ ਕੇਸਿਸ ਹੈਗੇ ਉਹਨਾਂ ਨੂੰ ਵੀ ਦੇਖ ਰਹੇ ਆਗੇ ਉਹਦੇ ਵਿੱਚ ਕੀ ਕਾਰਵਾਈ ਪੁਲਿਸ ਵੱਲੋਂ ਹੋਈ ਹੈ ਔਰ ਕੀ ਉਹਨਾਂ ਦੇ ਕੋਲ ਐਵੀਡੈਂਸਿਸ ਮੌਕੇ ਤੇ ਹੈਗੇ ਨੇ ਔਰ ਉਸ ਹਿਸਾਬ ਨਾਲ ਫਿਰ ਅਗਲੀ ਜੜੀ ਹੈਗੀ ਆ ਆਪਾਂ ਕਾਰਵਾਈ ਕਰਾਂਗੇ ਫੈਮਿਲੀ ਬੈਕਗ੍ਰਾਉਂਡ ਤੋਂ ਉਹਦਾ ਪੂਰਾ ਬੰਦੇ ਦਾ ਇਹ ਪਿੰਡ ਚੌੜੇ ਦਾ ਰਹਿਣ ਵਾਲਾ ਹੈਗਾ ਜ਼ਿਲ੍ਹਾ ਹੁਸ਼ਿਆਰਪੁਰ ਦਾ ਔਰ ਇਹਦੇ ਮਾਤਾ ਪਿਤਾ ਹੈ ਕਿਨੇ ਨੇ ਔਰ ਘਰੋਂ ਜਰਾ ਹੈਗਾ ਇਹਨੂੰ ਕੱਟਿਆ ਹੋਇਆ ਸੀਗਾ ਬਿਕੋਜ਼ ਸ਼ਰਾਬ ਥਰੂ ਪਿੰਦਾ ਸੀਗਾ ਔਰ ਗਲਤ ਜਿਹੜੀ ਹੈਗੀ ਹੈ ਦੀ ਪ੍ਰਵ੍ਰਿਤੀ ਸੀਗੀ ਜਿਹਦੇ ਕਰਕੇ 2 ਸਾਲ ਪਹਿਲਾਂ ਇਹਨੂੰ ਘਰੋਂ ਕੱਟਤਾ ਸੀਗਾ ਔਰ ਇਹ ਹੁਣ ਲੋਕਾਂ ਦੇ ਕੋਲ ਜਿਸ ਤਰ੍ਹਾਂ ਆਵਾਰਾ ਘੁੰਮਦਾ ਰਹਿੰਦਾ ਸੀਗਾ ਕਦੇ ਕਿਸੇ ਦੇ ਟਰੱਕ 'ਚ ਬਹਿ ਗਿਆ ਕਿਸੇ ਕਿਸੇ ਦੀ ਗੱਡੀ 'ਚ ਬਹਿ ਗਿਆ ਔਰ ਇਸੇ ਤਰੀਕੇ ਦੇ ਨਾਲ ਇਹ ਆਪਣਾ ਗੁਜ਼ਾਰਾ ਕਰ ਰਿਹਾ ਸੀਗਾ ਜਦੋਂ ਇਹ ਵਾਰਦਾਤ ਕਰਦਾ ਸੀ ਉਸ ਤੋਂ ਬਾਅਦ ਇਹ ਉੱਥੋਂ ਮੌਕੇ ਤੋਂ ਕੋਈ ਸਮਾਨ ਲੈ ਜਾਂਦੀ ਵੀ ਕੋਸ਼ਿਸ਼ ਕਰਦਾ ਸੀਗਾ ਜਿਵੇਂ ਆਪਾਂ ਦੇਖਿਆ ਹੈਗਾ ਜਿਹੜਾ ਮੌੜਾ ਟੂਲਪਲਾਸੇ ਦੇ ਲਾਗੇ ਜਿਹੜਾ ਮਰਡਰ ਹੋਇਆ ਸੀਗਾ ਉਹਦੇ ਵਿੱਚ ਮੋਬਾਈਲ ਫੋਨ ਗਿਆ ਸੀ ਤੇ ਜਿਹੜਾ ਮੋਟਰਸਾਈਕਲ ਸੀਗਾ ਉਹਨੂੰ ਵੀ ਲੈ ਜਾਂਦੇ ਉਹਨੇ ਕੋਸ਼ਿਸ਼ ਕੀਤੀ ਸੀਗੀ ਬਟ ਉਹ ਨਾਲੇਜ ਪਾਸ ਜਾਣ ਕਰਕੇ ਉਹ ਲੈ ਨਹੀਂ ਜਾ ਸਕਿਆ ਬਾਕੀ ਬਾਕੀ ਜਿਹੜੇ ਪੁਆਇੰਟ ਆਗੇ ਨੇ ਉਹਨਾਂ ਤੇ ਆਪਾਂ ਤਫਤੀਸ਼ ਕਰ ਰਹੇ ਹੈਗੇ ਆ ਜੋ ਵੀ ਐਵੀਡੈਂਸੇ ਸਾਹਮਣੇ ਆਉਣਗੇ ਉਹਨਾਂ ਦੇ ਹਿਸਾਬ ਨਾਲ ਜਿਹੜਾ ਹੈਗਾ ਆਪਾਂ ਅਗਲੀ ਕਾਰਵਾਈ ਕਰਾਂਗੇ ਸਰ ਇਹ ਟ੍ਰੇਸ ਕਿੱਦਾਂ ਹੋਇਆ ਮੋਟਰਸਾਈਕਲ ਕਿੱਥਾਂ ਦੇਖੋ ਜੀ ਮੈਂ ਬਹੁਤ ਜ਼ਿਆਦਾ ਤੁਹਾਨੂੰ ਕਲੀਅਰਲੀ ਤਾਂ ਨਹੀਂ ਦੱਸ ਸਕਦਾ ਕਿ ਸਾਡਾ ਕੇਸ ਵਿੱਚ ਕੀ ਅੱਗੇ ਚੱਲਿਆ ਹੈਗਾ ਮੈਂ ਤੁਹਾਨੂੰ ਦੱਸਿਆ ਟੈਕਨੀਕਲ ਸ਼ਹਾਦਤ ਜਿਹੜੀ ਹੈਗੀ ਉਹ ਬਹੁਤ ਵੱਡੀ ਚੀਜ਼ ਹੁੰਦੀ ਹੈਗੀ ਔਰ ਸਾਡੇ ਇਸ ਕੇਸ ਵਿੱਚ ਵੀ ਬਹੁਤ ਚੰਗਾ ਜਿਹੜਾ ਰੋਲ ਹੈਗਾ ਉਹ ਟੈਕਨੀਕਲ ਐਵਿਡੈਂਸਸ ਨੇ ਪਲੇ ਕੀਤਾ ਹੈਗਾ ਔਰ ਸਾਇੰਟਿਫਿਕ ਐਵਿਡੈਂਸਸ ਜਦੋਂ ਹੁੰਦੇ ਹੈਗੇ ਨੇ ਤੇ ਕੇਸ ਵਿੱਚ ਕਨਵਿਕਸ਼ਨ ਵੀ ਹੁੰਦੀ ਹੈਗੀ ਤੇ ਨਾਲ ਦੇ ਨਾਲੋ ਟਰੇਸ ਵੀ ਹੁੰਦੇ ਹੈਗੇ ਸਰ ਜਿਵੇਂ ਦੱਸਿਆ ਵੀ ਇਹ ਥੋੜਾ ਜਿਹਾ ਮਤਲਬ ਗੇ ਟਾਈਪ ਹੈਗਾ ਜਾਂ ਸੈਕਸ਼ੂਅਲ ਪ੍ਰੋਬਲਮ ਹੈਗੀ ਉਹਨੂੰ ਇਦੇ ਉੱਤੇ ਕੋਈ ਪਹਿਲਾਂ ਵੀ ਕੋਈ ਪਰਚਾ ਆਇਆ ਕੋਈ ਇਦਾਂ ਦਾ ਕੋਈ ਕ੍ਰਾਈਮ ਕ੍ਰਾਈਮ ਇਹਦਾ ਹੁਣ ਤਲਕ ਜਿਹੜਾ ਆਪਾਂ ਪਤਾ ਕਰਾਇਆ ਹੈਗਾ ਕੋਈ ਪਿਛਕੜ ਜਿਹੜਾ ਹੈਗਾ ਬਿਲਕੁਲ ਕਲੀਅਰ ਹੈਗਾ ਬਟ ਹੁਣ ਚੁੱਕੀ ਹੈ